ਵੀ ਅਸੀਂ ਪੰਜਾਬੀਆਂ ਨੇ ਨਾ ਪੰਜਾਬੀ ਮਾਂ ਬੋਲੀ ਨੂੰ ਸਿਵਿਆਂ ਦਾ ਰਾਹ ਪਾਤਾ। ਅਸੀਂ ਉੱਦਮ ਕਰ ਰਹੇ ਹਾਂ ਇਸ ਵਿੱਚ ਮੋੜਾ ਪਾ ਪਾਈਏ ਵਿੱਚ ਇਹਦੇ। ਅਸੀਂ ਮੋੜਾ ਪਾ ਪਾਈਏ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ। ਹਾਂ, ਸਾਡੇ ਪੇਰੈਂਟਸ ਦੀਆਂ, ਸਾਡੀਆਂ ਖੁਦ ਦੀਆਂ ਨਲਾਇਕੀਆਂ ਨੇ ਵੀਰ ਜੀ, ਹਨਾ? ਅਸੀਂ ਆਪ ਦੀਆਂ ਗਲਤੀਆਂ ਨੂੰ ਨਾ ਲੁਕੋਈਏ, ਹਨਾ? ਸਿਆਣਪ ਇਹੀ ਹੈ ਸਾਡੇ ਵਿੱਚ, ਨਹੀਂ ਅਸੀਂ ਹੋਰ ਉਲਝਾਂਗੇ ਇਹਦੇ ਵਿੱਚ, ਹਨਾ? ਸਾਨੂੰ ਸਾਡੇ ਪੇਰੈਂਟਸ ਨੇ, ਸਾਡੇ ਬਜ਼ੁਰਗਾਂ ਨੇ, ਸਾਨੂੰ ਸਾਡੇ ਵਿਰਸਾ ਨੇ ਦਿਖਾਇਆ, ਸਾਨੂੰ ਤਾਸ਼ ਦੇ ਪੱਤੇ ਵਿਖਾਏ ਸੀਗੇ। ਆਪਣੀ ਹਮ ਏਜ ਆਪ ਵਿੱਚ ਬੱਚਿਆਂ ਨੂੰ ਇੱਦਾਂ ਹੀ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਫੋਰਨ ਘੁਮਾਉਣ ਲਈ ਇੰਟਰਸਟਡ ਹੈਗੇ ਹਾਂ, ਅਸੀਂ ਆਪਦੇ ਵਿਰਸੇ ਨਾਲ ਜੋੜਨ ਲਈ ਅਸੀਂ ਰੁਚੀ ਨਹੀਂ ਲੈ ਰਹੇ। ਇਹ ਬਹੁਤ ਵੱਡਾ ਸੱਚ ਆ।
ਊੜਾ ਐੜਾ ਈੜੀ ਸੱਸਾ ਹਾ ਖੱਖਾ ਗੱਗਾ ਝੱਝਾ, ਹੋਰ ਬਾਕੀ ਅੱਗੇ ਆਉਂਦਾ ਹੈ।
ਨਹੀਂ ਆਉਂਦਾ?
ਜੀ, ਅੱਧਾ ਹੀ ਆਉਂਦਾ ਹੈ।
ਅੱਧਾ ਆਉਂਦਾ।
ਹਾਂ।
ਉਹ ਦਿਨ ਉਹੀ ਆ ਗਿਆ ਬਈ, ਪੂਰੇ ਸਾਲ ਤੋਂ ਵੇਟ ਸੀ ਜਿਸ ਦਾ। ਉਹ ਦੇਖ ਲੈ ਨੀ ਅੰਬਰਾਂ ਤੇ ਅੱਜ ਵੱਖਰਾ ਨਜ਼ਾਰਾ ਦਿਸਦਾ। ਉਹ ਛੱਤਾਂ ਉੱਤੇ ਡੀਜੇ ਲੱਗ ਗਏ, ਉੱਚੀ ਆਵਾਜ਼ ਵਿੱਚ ਵੱਜਦੇ ਨੇ ਗਾਣੇ। ਹੋ ਮੌਜ ਬਈ ਬਸੰਤ ਰੁੱਤ ਦੀ, ਵੇਖ ਹਰ ਕੋਈ ਸੋਹਣੀਏ ਨੀ ਮਾਣੇ।
ਤਸਵੀਰਾਂ ਫਿਰੋਜ਼ਪੁਰ ਬਸੰਤ ਮੇਲੇ ਦੀਆਂ ਹਨ। ਤਾਂ ਇਸ ਦੌਰਾਨ ਤੁਹਾਨੂੰ ਇੱਕ ਹੋਰ ਤਸਵੀਰ ਵੀ ਦਿਖਾਵਾਂਗੇ ਕਿ ਇੱਕ ਸ਼ਖਸ ਵੱਲੋਂ ਪੰਜਾਬੀ ਮਾਂ ਬੋਲੀ ਨੂੰ ਸਾਂਭਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ, ਕਿਉਂਕਿ ਅਗਰ ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਾਡੇ ਬੱਚੇ ਜਿਹੜੇ ਆ ਉਹ ਪੰਜਾਬੀ ਮਾਂ ਬੋਲੀ ਤੋਂ ਕੋਹਾਂ ਦੂਰ ਜਿਹੜੇ ਆ ਉਹ ਹੁੰਦੇ ਜਾ ਰਹੇ ਆ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਬਸੰਤ ਮੇਲੇ ਦੀਆਂ ਹਨ, ਜਿੱਥੇ ਇਸ ਸ਼ਖਸ ਵੱਲੋਂ ਛੋਟੀ ਜਿਹੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਆਪਣਾ ਛੋਟਾ ਜਿਹਾ ਕਾਰੋਬਾਰ ਵੀ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਸਾਹਮਣੇ ਦੇਖੋਗੇ ਇੱਕ ਘੜੀ ਜਿਹੜੀ ਆ ਬਣਾਈ ਹੋਈ, ਜਿਸ ਤੇ ਅੰਗਰੇਜ਼ੀ ਅਤੇ ਦੇਸੀ ਮਹੀਨੇ ਜਿਹੜੇ ਆ ਉਹ ਲਿਖੇ ਹੋਏ ਆ। ਇਸ ਦੇ ਨਾਲ ਹੀ ਫੱਟੀ ਆ, ਫੱਟੀ ਦੇ ਉੱਪਰ ਗੁਰਮੁਖੀ ਜਿਹੜੀ ਆ ਉਹ ਲਿਖੀ ਹੋਈ ਆ। ਤਾਂ ਸਾਹਮਣੇ ਤੁਸੀਂ ਇੱਕ ਤਸਵੀਰ ਦੇਖੋ, ਇੱਕ ਵੱਡੀ ਫੱਟੀ ਜਿਹੜੀ ਆ ਉਹ ਰੱਖੀ ਹੋਈ ਆ, ਜਿਸ ਤੇ ਗੁਰਮੁਖੀ ਲਿਖੀ ਜਿਹੜੀ ਆ ਉਹ ਨਜ਼ਰ ਆ ਰਹੀ ਆ। ਤਾਂ ਗੱਲਬਾਤ ਵੀ ਵੀਰ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ, ਨਾਮ ਕੀ ਹੈ ਤੁਹਾਡਾ?
ਹਾਂਜੀ ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ।
ਗੁਰਵਿੰਦਰ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਵੀਰ ਜਲਾਲਿਆਣਾ ਹੈ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜੀ।
ਗੁਰਵਿੰਦਰ ਸਿੰਘ ਜੀ, ਕਿੱਦਾਂ ਮਨ ਚ ਆਇਆ ਕਿ ਇਹੀ ਜਿਹੜਾ ਕੰਮ ਕੀਤਾ ਜਾਵੇ? ਪੰਜਾਬੀ ਮਾਂ ਬੋਲੀ ਨੂੰ ਵੈਸੇ ਸਾਂਭਣਾ ਤੁਸੀਂ ਬਹੁਤ ਵਧੀਆ ਵਧੀਆ ਉਪਰਾਲਾ ਜਿਹੜਾ ਉਹ ਕਰ ਰਹੇ ਹੋ।
ਵੀਰ ਜੀ, ਬਿਲਕੁਲ ਜੀ, ਅਸੀਂ ਬੜੇ ਵੱਡੇ ਸੱਚ ਹੈ ਵੀਰ ਜੀ, ਸ਼ਾਇਦ ਪਹਿਲਾਂ ਵੀ ਗੱਲ ਹੋਈ ਆਪਣੀ ਵੀ ਅਸੀਂ ਪੰਜਾਬੀਆਂ ਨੇ ਨਾ ਪੰਜਾਬੀ ਮਾਂ ਬੋਲੀ ਨੂੰ ਸਿਵਿਆਂ ਦਾ ਰਾਹ ਪਾਤਾ। ਅਸੀਂ ਉੱਦਮ ਕਰ ਰਹੇ ਹਾਂ ਇਸ ਵਿੱਚ ਮੋੜਾ ਪਾ ਪਾਈਏ ਵਿੱਚ ਇਹਦੇ। ਅਸੀਂ ਮੋੜਾ ਪਾ ਪਾਈਏ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਕੋਲ ਦੋ ਕੈਟਾਗਰੀ ਦੇ ਅਸੀਂ ਕੰਮ ਕਰ ਰਹੇ ਹਾਂ। ਇੱਕ ਸਾਡੇ ਕੋਲ ਹੈਗੇ ਇਕੋ ਫਰੈਂਡਲੀ ਪ੍ਰੋਡਕਟਸ ਨੇ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਤੁਸੀਂ ਪ੍ਰੋਡਕਟ ਯੂਜ਼ ਕਰੋਗੇ ਤਾਂ ਵੇਸਟ ਕਰੋਗੇ, ਵਾਤਾਵਰਨ ਖਰਾਬ ਨਹੀਂ ਕਰਨਗੇ। ਇੱਕ ਸਾਡੇ ਕੋਲ ਪੰਜਾਬੀ ਮਾਂ ਬੋਲੀ ਦੇ ਪ੍ਰੋਡਕਟਸ ਤਿਆਰ ਕੀਤੇ ਹੋਏ ਨੇ, ਗੁਰਮੁਖੀ ਘੜੀਆਂ ਨੇ, ਗੁਰਮੁਖੀ ਕੈਲੰਡਰ ਹੈਗੇ ਨੇ ਸਾਡੇ ਕੋਲੇ। ਹੋਰ ਅਸੀਂ ਫਿਰੋਜ਼ਪੁਰ ਦੇ ਵਿੱਚ ਫਸਟ ਟਾਈਮ ਇੱਥੇ ਆਏ ਹੈਗੇ, ਬੜਾ ਸੋਹਣਾ ਰਿਸਪੌਂਸ ਮਿਲਿਆ ਸਾਨੂੰ, ਬਹੁਤ ਵਧੀਆ।
ਕਿੱਦਾਂ ਦੇਖਦੇ ਹੋ, ਕਿਤੇ ਨਾ ਕਿਤੇ ਬੱਚੇ ਸਾਡੇ ਜਿਹੜੇ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਆ?
ਹਾਂ, ਸਾਡੇ ਪੇਰੈਂਟਸ ਦੀਆਂ, ਸਾਡੀਆਂ ਖੁਦ ਦੀਆਂ ਨਲਾਇਕੀਆਂ ਨੇ ਵੀਰ ਜੀ, ਹਨਾ? ਅਸੀਂ ਆਪ ਦੀਆਂ ਗਲਤੀਆਂ ਨੂੰ ਨਾ ਲੁਕੋਈਏ, ਹਨਾ? ਸਿਆਣਪ ਇਹੀ ਹੈ ਸਾਡੇ ਵਿੱਚ, ਨਹੀਂ ਅਸੀਂ ਹੋਰ ਉਲਝਾਂਗੇ ਇਹਦੇ ਵਿੱਚ, ਹਨਾ? ਸਾਨੂੰ ਸਾਡੇ ਪੇਰੈਂਟਸ ਨੇ, ਸਾਡੇ ਬਜ਼ੁਰਗਾਂ ਨੇ, ਸਾਨੂੰ ਸਾਡੇ ਵਿਰਸਾ ਨੇ ਦਿਖਾਇਆ, ਸਾਨੂੰ ਤਾਸ਼ ਦੇ ਪੱਤੇ ਵਿਖਾਏ ਸੀਗੇ। ਆਪਣੀ ਹਮ ਏਜ ਆਪ ਵਿੱਚ ਬੱਚਿਆਂ ਨੂੰ ਇਦਾਂ ਹੀ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਫੋਰਨ ਘੁਮਾਉਣ ਲਈ ਇੰਟਰਸਟਡ ਹੈਗੇ ਹਾਂ, ਅਸੀਂ ਆਪਦੇ ਵਿਰਸੇ ਨਾਲ ਜੋੜਨ ਲਈ ਅਸੀਂ ਰੁਚੀ ਨਹੀਂ ਲੈ ਰਹੇ। ਇਹ ਬਹੁਤ ਵੱਡਾ ਸੱਚ ਆ ਔਰ ਅਸੀਂ ਉੱਦਮ ਕਰ ਰਹੇ ਹਾਂ ਵੀਰ ਜੀ। ਅਸੀਂ ਕੁਝ ਨੌਜਵਾਨ ਬੀਬੀਆਂ ਲੱਗੀਆਂ ਹੋਈਆਂ ਨੇ, ਰਲ ਮਿਲ ਕੇ ਸਾਰਾ ਤਿਆਰ ਕਰਦੇ ਹਾਂ ਸਾਰਾ ਸਮਾਨ ਅਸੀਂ। ਸਾਡਾ ਗਰੁੱਪ ਬਣਿਆ ਹੋਇਆ ਪ੍ਰੋਪਰ ਸਾਰਾ ਤੇ ਅਸੀਂ ਕਰ ਰਹੇ ਹਾਂ ਆਪਣੇ ਵੱਲੋਂ ਉੱਦਮ ਜਿੰਨਾ।
ਇਹ ਸਾਰਾ ਸਮਾਨ ਤੁਸੀਂ ਆਪਣੇ ਹੱਥੀਂ ਤਿਆਰ ਕਰਦੇ ਹੋ?
ਹਾਂ ਵੀਰ ਜੀ, ਇਹਦੇ ਵਿੱਚੋਂ 80%, 90% ਅਸੀਂ ਖੁਦ ਤਿਆਰ ਕਰਦੇ ਸਾਰਾ ਸਮਾਨ। ਹਾਂ, ਬਿਲਕੁਲ।
ਤਾਂ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਸਟਾਲਾਂ ਜਿਹੜੀਆਂ ਲਗਾ ਚੁੱਕੇ ਹੋ?
ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਕ ਫੇਅਰ ਹੁੰਦੇ ਨੇ, ਜਿੰਨੇ ਪੁਸਤਕ ਮੇਲੇ ਲੱਗਦੇ ਨੇ ਵੀਰ ਜੀ, ਜਿੰਨੇ ਕਿਸਾਨ ਮੇਲੇ ਹੁੰਦੇ ਨੇ ਜਾਂ ਐਗਜ਼ੀਬਿਸ਼ਨ ਜਾਂ ਇਦਾਂ ਦੇ ਮੇਲੇ ਹੁੰਦੇ ਨੇ, ਅਸੀਂ ਫਿਰੋਜ਼ਪੁਰ ਆਏ ਹੋਏ ਹਾਂ। ਤਕਰੀਬਨ ਸਾਰੇ ਪੰਜਾਬ ਅਸੀਂ ਜਾ ਆਏ ਹਾਂ ਜੀ। ਕੋਈ ਸ਼ਹਿਰ ਨਹੀਂ ਹੈ ਜਿੱਥੇ ਨਹੀਂ ਗਏ ਹੋਵਾਂਗੇ, ਅਸੀਂ ਪੂਰੇ ਪੰਜਾਬ ਜਾ ਆਏ ਹਾਂ।
ਤੁਸੀਂ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਹੋ, ਤਾਂ ਇਸ ਦੌਰਾਨ ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਸਨਮਾਨਿਤ ਕੀਤਾ ਗਿਆ ਤੁਹਾਨੂੰ?
ਨਹੀਂ, ਜਿਵੇਂ ਹੁਣ ਅਸੀਂ ਇੱਥੇ ਸੈਲਫ ਹੈਲਪ ਗਰੁੱਪ ਵੱਲੋਂ ਅਸੀਂ ਆਏ ਹੋਏ ਹਾਂ, ਸਾਨੂੰ ਪ੍ਰੋਪਰ ਸਟਾਲ ਦਾ ਅਰੇਂਜਮੈਂਟ ਮਿਲਿਆ, ਸਾਨੂੰ ਵਧੀਆ ਪ੍ਰਬੰਧ ਸੇ ਮਿਲਿਆ ਹੈਗਾ। ਤੇ ਅਗਰ ਵੱਡੇ ਲੈਵਲ ਦੀ ਗੱਲ ਕਰਾਂ, ਇਦਾਂ ਦਾ ਕੋਈ ਗਵਰਨਮੈਂਟ ਵੱਲੋਂ ਕੋਈ ਸਾਨੂੰ ਨਹੀਂ ਆਇਆ ਕੋਈ, ਹੈ ਨਾ। ਅਗਰ ਹੈਲਪ ਕਰੇ ਤਾਂ ਨੇਚਰਲੀ ਗੱਲ ਆ, ਬੜੇ ਸਾਰੇ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਪੈਦਾ ਹੋ ਜਾਏਗਾ ਇਹਦੇ ਨਾਲ। ਸਪੋਰਟ ਦੀ ਲੋੜ ਤਾਂ ਹੁੰਦੀ ਹੁੰਦੀ ਵੀਰ ਜੀ, ਹੈ ਨਾ।
ਇੱਕ ਵਾਰ ਸਮਾਨ ਦਿਖਾਓਗੇ ਦਰਸ਼ਕਾਂ ਨੂੰ ਕਿ ਕਿਹੜਾ ਕਿਹੜਾ ਸਮਾਨ ਤੁਸੀਂ ਤਿਆਰ ਕੀਤਾ ਹੋਇਆ?
ਹਾਂਜੀ, ਵੀਰ ਜੀ, ਦੇਖੋ ਜਿਵੇਂ ਗੁਰਮੁਖੀ ਘੜੀਆਂ ਨੇ, ਗੁਰਮੁਖੀ ਕਲੌਕ ਬਣੇ ਹੋਏ ਨੇ, ਹਨਾ। ਇਹ ਜਿਹੜੇ ਦੇਸੀ ਮਹੀਨੇ ਵੀ ਆ ਗਏ, ਦੇਸੀ ਰੁੱਤਾਂ ਵੀ ਆ ਗਈਆਂ, ਆਪਣੀ ਰੁੱਤਾਂ ਆ ਗਈਆਂ, ਗੁਰਮੁਖੀ ਲਿਪੀ ਵੀ ਸਾਡੀ ਸਾਰੀ ਆ ਗਈ। ਗੁਰਮੁਖੀ ਘੜੀ ਤਿਆਰ ਕੀਤੀ ਹੋਈ ਹੈ। ਇਹ ਵੀਰ ਜੀ ਗੁਰਮੁਖੀ ਕੈਲੰਡਰ ਆ ਗਿਆ, ਇਹ ਅਨੰਤ ਹੈ, ਕਦੇ ਖਤਮ ਨਹੀਂ ਹੋਣਾ। ਯਾਨੀ ਕਿ ਅਗਰ ਆਪਾਂ ਡੇਲੀ ਨੂੰ ਯੂਜ਼ ਕਰਾਂਗੇ, ਹਨਾ, ਦੇਸੀ ਮਹੀਨਿਆਂ ਨੂੰ, ਤੇ ਆਪਣੇ ਗੁਰਮੁਖੀ ਦੇ ਲਿਪੀ ਯਾਦ ਹੋਊਗੀ, ਦੇਸੀ ਮਹੀਨੇ ਯਾਦ ਹੋਣਗੇ ਇਹਦੇ ਵਿੱਚ ਦੇ। ਫਿਰ ਅਸੀਂ ਇਹ ਫੱਟੀਆਂ ਤਿਆਰ ਕੀਤੀਆਂ ਹੋਈਆਂ ਨੇ ਜੀ। ਜਦੋਂ ਇੱਥੇ ਪੇਰੈਂਟਸ ਆਉਂਦੇ ਨੇ ਬੱਚਿਆਂ ਦੇ ਨਾਲ, ਉਹ ਬੱਚਿਆਂ ਨੂੰ ਦੱਸਦੇ ਨੇ, ਪਤਾ ਅਸੀਂ ਇਸ ਤੇ ਪੜ੍ਹਦੇ ਲਿਖਦੇ ਰਹੇ ਹਾਂ, ਹਨਾ। ਤੇ ਸਾਰੇ ਤਿਆਰ ਕੀਤੇ ਹੋਏ ਜਿਸ ਘਰਾਂ ਦੀ ਸਜਾਵਟ ਦੇ ਲਈ ਅਸੀਂ ਗੁਰਮੁਖੀ ਲਿਪੀ ਤਿਆਰ ਕੀਤੀ ਹੋਈ ਸਾਰੇ। ਇਹ ਸਾਰੇ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ।
ਇਸ ਤੋਂ ਇਲਾਵਾ ਹੋਰ?
ਇਹਦੇ ਵਿੱਚ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ, ਜਿਵੇਂ ਬੈਂਬੂ ਦੇ ਟੂਥਬ੍ਰਸ਼ ਬਣੇ ਹੋਏ ਨੇ, ਬਾਂਸ ਦੇ ਬਣੇ ਹੋਏ ਨੇ। ਇਹ ਗਲ ਜਾਏਗਾ, ਸੜ ਜਾਏਗਾ, ਮੱਚ ਜਾਏਗਾ, ਵਾਤਾਵਰਨ ਖਰਾਬ ਨਹੀਂ ਕਰੇਗਾ। ਇਹ ਟੰਗ ਕਲੀਨਰ ਹੈ, ਬਾਂਸ ਦਾ ਬਣਿਆ ਹੋਇਆ ਜੀ। ਇਹਨੂੰ ਫੰਗਸ ਨਹੀਂ ਪਏਗੀ, ਇਹਨੂੰ ਜੰਗਾਲ ਨਹੀਂ ਪਏਗੀ। ਜਿਹੜੇ ਸਾਡੇ ਬਰਡਸ ਹੁੰਦੇ ਨੇ ਜੀਭ ਦੇ ਉੱਪਰ ਟੇਸਟ ਦੱਸਣ ਵਾਲੇ, ਉਹਨੂੰ ਖਤਮ ਨਹੀਂ ਕਰਦਾ, ਕਿਲ ਨਹੀਂ ਕਰਦਾ। ਅਸੀਂ ਪਲਾਸਟਿਕ ਯੂਜ਼ ਕਰਦੇ ਹਾਂ, ਸਟੀਲ ਯੂਜ਼ ਕਰਦੇ ਨੂੰ ਜੰਗਾਲ ਜੰਗ ਲੱਗ ਜਾਂਦੀ ਹੈ। ਇਦਾਂ ਦੇ ਅਸੀਂ ਪੈਨ ਤਿਆਰ ਕੀਤੇ ਹੋਏ ਨੇ ਕਾਗਜ਼ ਦੇ ਜੀ। ਆਹ ਕਾਗਜ਼ ਦੇ ਪੈਨ ਤੇ ਪੈਨਸਲਾਂ ਨੇ। ਇਹ ਪਲਾਂਟੇਬਲ ਨੇ, ਇਹਦੇ ਵਿੱਚ ਸਬਜ਼ੀਆਂ ਦੇ ਬੀਜ ਪਾਏ ਹੋਏ ਇਹਦੇ ਪਿੱਛੇ। ਜਦੋਂ ਅਸੀਂ ਇਹਨੂੰ ਵੇਸਟ ਕਰਾਂਗੇ ਜਾਂ ਬੱਚੇ ਗਮਲੇ ਲਗਾਉਣਗੇ ਬੱਚੇ, ਉਦਾਂ ਨਿਕਲ ਆਏਗਾ ਇਹਦੇ ਵਿੱਚ। ਇਹ ਸਾਰੇ ਤਿਆਰ ਕੀਤੇ ਹੋਏ ਨੇ। ਇਹ ਨੈਚੁਰਲ ਲੂਫੇ ਨੇ ਜੀ, ਬਾਡੀ ਸਕਰਬ, ਇਹ ਤੋਰੀ ਤੋਂ ਬਣੇ ਤਿਆਰ ਕੀਤੇ ਹੋਏ ਨੇ। ਜਿਹੜੇ ਸਾਰੇ ਪ੍ਰੋਡਕਟਸ ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਇਹਨਾਂ ਪ੍ਰੋਡਕਟਸ ਨਹੀਂ ਹੈਗੇ ਜਿਹੜਾ ਬੰਦਾ ਵਾਤਾਵਰਨ ਨੂੰ ਖਰਾਬ ਕਰੇ।
ਤਾਂ ਬਿਲਕੁਲ ਬਹੁਤ ਵਧੀਆ ਉਪਰਾਲਾ ਜਿਹੜਾ ਉਹ ਵੀਰ ਵੱਲੋਂ ਕੀਤਾ ਜਾ ਰਿਹਾ। ਪੰਜਾਬੀ ਮਾਂ ਬੋਲੀ ਨੂੰ ਜਿੱਥੇ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉੱਥੇ ਹੀ ਵਾਤਾਵਰਨ ਨੂੰ ਵੀ ਜਿਹੜੀ ਬਚਾਉਣ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਤੇ ਹੋਰ ਵੀ ਰਿਐਲਿਟੀ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਾਡੀ ਨਵੀਂ ਪੀੜ੍ਹੀ ਜਿਹੜੀ ਆ ਉਹ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਜ਼ਿਆਦਾਤਰ ਬੱਚਿਆਂ ਨੂੰ ਜਿਹੜਾ ਊੜਾ ਐੜਾ ਉਹ ਨਹੀਂ ਆਉਂਦਾ ਹੋਵੇਗਾ। ਕਾਕੇ, ਕੀ ਨਾਮ ਕੀ ਤੁਹਾਡਾ? ਕੀ ਨਾਮ ਕੀ ਹੈ?
ਜੋਬਨ।
ਧੰਨਵਾਦ ਜੋ ਵੀ। ਊੜਾ ਐੜਾ ਆਉਂਦਾ?
ਹਾਂਜੀ।
ਸੁਣਾਇਓ।
ਊੜਾ ਐੜਾ ਈੜੀ ਸੱਸਾ ਹਾ ਖੱਖਾ ਗੱਗਾ ਝੱਝਾ, ਹੋਰ ਬਾਕੀ ਅੱਗੇ ਆਉਂਦਾ ਹੈ।
ਨਹੀਂ ਆਉਂਦਾ?
ਜੀ, ਅੱਧਾ ਹੀ ਆਉਂਦਾ ਹੈ।
ਅੱਧਾ ਆਉਂਦਾ।
ਹਾਂ।
ਕਿਹੜੇ ਸਕੂਲ ਚ ਪੜ੍ਹੇ ਹੋ?
ਮੈਂ ਸ਼ਾਂਤੀ ਵਿਦਿਆ ਮੰਦਿਰ।
ਹਾਂਜੀ।
ਦੱਸ ਮੈਂ।
ਤਾਂ ਇਹ ਰਿਐਲਿਟੀ ਆ। ਤਸਵੀਰਾਂ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਉਹ ਬਸੰਤ ਮੇਲੇ ਦੀਆਂ ਹਨ, ਜਿੱਥੇ ਅਲੱਗ-ਅਲੱਗ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਜਿੱਦਾਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਪੰਜਾਬੀ ਮਾਂ ਬੋਲੀ ਨੂੰ ਸਾਂਭਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ, ਕਿਉਂਕਿ ਬੱਚੇ ਸਾਡੇ ਜਿਹੜੇ ਆ ਉਹ ਕਿਤੇ ਨਾ ਕਿਤੇ ਦੂਰ ਹੁੰਦੇ ਜਾ ਰਹੇ ਆ। ਸਾਡੇ ਨਾਲ ਗੌਰਵ ਜੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਗੌਰਵ ਜੀ, ਬਸੰਤ ਮੇਲਾ ਫਿਰੋਜ਼ਪੁਰ ਵਿੱਚ ਲੱਗਾ ਹੋਇਆ ਤਾਂ ਕਿਸ ਤਰ੍ਹਾਂ ਦੀਆਂ ਰੌਣਕਾਂ?
ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਜੀ। 27 ਤੇ 28 ਤਰੀਕ ਦਾ ਮੇਲਾ ਸੀ ਤੇ ਅੱਜ ਆਖਰੀ ਦਿਨ ਹੈ 28 ਤਰੀਕ, ਤੇ ਸਰਦੂਲ ਸਿਕੰਦਰ ਜੀ ਦੇ ਬੇਟੇ ਆਏ ਹੋਏ ਨੇ ਦੋਵੇਂ, ਤੇ ਹੁਣ ਉਹ ਲੱਗਣ ਲੱਗੇ ਆ। ਉਸ ਤੋਂ ਪਹਿਲਾਂ ਕੱਲ ਵੀ ਕਾਫੀ ਸਿੰਗਰਸ ਪਰਫਾਰਮ ਕਰਕੇ ਗਏ ਆ ਤੇ ਅੱਜ ਵੀ ਕਾਫੀ ਸਿੰਗਰਸ ਨੇ ਪਰਫਾਰਮ ਕੀਤਾ। ਸੋ ਸਾਡਾ ਜਿਹੜਾ ਗਾਣਾ ਹੈ ਹਰ ਸਾਲ ਆਉਂਦਾ ਹੈ ਬਸੰਤ ਤੇ, ਸੋ ਇਸ ਸਾਲ ਵੀ ਗਾਣਾ ਆਇਆ ਬਸੰਤ ਫਿਰੋਜ਼ਪੁਰ ਦਾ 4। ਸੋ ਉਹਦੀਆਂ ਕੁਝ ਲਾਈਨਾਂ ਤੁਹਾਨੂੰ ਸੁਣਾਉਂਗਾ ਮੈਂ। ਹੋ ਦਿਨ ਉਹੀ ਆ ਗਿਆ ਬਈ, ਪੂਰੇ ਸਾਲ ਤੋਂ ਵੇਟ ਸੀ ਜਿਸ ਦਾ। ਉਹ ਦੇਖ ਲੈ ਨੀ ਅੰਬਰਾਂ ਤੇ ਅੱਜ ਵੱਖਰਾ ਨਜ਼ਾਰਾ ਦਿਸਦਾ। ਉਹ ਛੱਤਾਂ ਉੱਤੇ ਡੀਜੇ ਲੱਗ ਗਏ, ਉੱਚੀ ਆਵਾਜ਼ ਵਿੱਚ ਵੱਜਦੇ ਨੇ ਗਾਣੇ। ਹੋ ਮੌਜ ਬਈ ਬਸੰਤ ਰੁੱਤ ਦੀ, ਵੇਖ ਹਰ ਕੋਈ ਸੋਹਣੀਏ ਨੀ ਮਾਣੇ। ਉਹ ਕੋਠੇ ਉੱਤੇ ਲਾਈਆਂ ਰੌਣਕਾਂ, ਆ ਜਾ ਵੇਖ ਲੈ ਤੂੰ ਚੜ੍ਹ ਕੇ ਚੁਬਾਰੇ। ਬਸੰਤ ਬਈ ਫਿਰੋਜ਼ਪੁਰ ਦਾ, ਜਿਹਨੇ ਵੇਖ ਲਿਆ ਭੁੱਲੇ ਨਾ ਦੁਬਾਰੇ। ਬਸੰਤ ਬਈ ਫਿਰੋਜ਼ਪੁਰ ਦਾ, ਜਿਹਨੇ ਵੇਖ ਲਿਆ ਭੁੱਲੇ ਨਾ ਦੁਬਾਰੇ। ਬਸੰਤ ਬਈ ਫਿਰੋਜ਼ਪੁਰ ਦਾ, ਜਿਹਨੇ ਵੇਖ ਲਿਆ ਭੁੱਲੇ ਨਾ ਦੁਬਾਰੇ। ਸੋ ਇਸ ਸਾਲ ਸਾਡਾ ਇਹ ਵਾਲਾ ਗਾਣਾ ਆਇਆ। 3 ਸਾਲਾਂ ਤੋਂ ਅੱਗੇ ਵੀ ਆ ਰਿਹਾ ਗਾਣਾ, ਇਹ ਫੋਰਥ ਗਾਣਾ ਹੈ ਤੇ ਲੋਕੀ ਦੂਰੋਂ ਦੂਰੋਂ ਆ ਕੇ ਬਸੰਤ ਮਨਾਉਂਦੇ ਨੇ। ਤੇ ਇੱਥੇ ਜਿਹੜੇ ਡੀਸੀ ਸਾਹਿਬ ਨੇ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਪਿਛਲੇ ਸਾਲ ਵੀ ਬਹੁਤ ਵਧੀਆ ਸੀ ਔਰ ਇਸ ਸਾਲ ਵੀ ਬਹੁਤ ਵਧੀਆ ਹੈ। ਸੋ ਅਸੀਂ ਉਮੀਦ ਕਰਦੇ ਹਾਂ ਹਰ ਸਾਲ ਹੀ ਇਸ ਤਰ੍ਹਾਂ ਉਪਰਾਲਾ ਕਰਦੇ ਰਹਿਣ ਔਰ ਜਿਹੜੇ ਬਸੰਤ ਦੇ ਤਿਉਹਾਰ ਨੂੰ ਵੱਧ ਚੜ੍ਹ ਕੇ ਮਨਾਉਂਦੇ ਰਹਿਣ। ਧੰਨਵਾਦ।
ਗੌਰਵ ਜੀ, ਇੱਕ ਮੇਰਾ ਲਾਸਟ ਸਵਾਲ, ਬਸੰਤ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਬਹੁਤ ਵਧੀਆ ਉਪਰਾਲਾ ਪ੍ਰਸ਼ਾਸਨ ਦਾ। ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਚਾਈਨਾ ਡੋਰ ਨੂੰ ਲੈ ਕੇ ਮੈਸੇਜ ਇਹੀ ਹੈ ਵੀ ਪ੍ਰਸ਼ਾਸਨ ਨੂੰ ਇਹਦੇ ਤੇ ਠੱਲ ਪਾਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਤਾਂ ਹੀ ਖਰੀਦਦੇ ਆ ਕਿਉਂਕਿ ਜਿਹੜੀ ਚਾਈਨਾ ਡੋਰ ਹੈ ਬਾਜ਼ਾਰਾਂ 'ਚ ਆਮ ਵਿਕ ਰਹੀ ਹੈ। ਜਦੋਂ ਤੱਕ ਪ੍ਰਸ਼ਾਸਨ ਠੱਲ ਨਹੀਂ ਪਾਏਗਾ, ਉਦੋਂ ਤੱਕ ਬਾਜ਼ਾਰ 'ਚ ਆਂਦੀ ਰਹੇਗੀ ਡੋਰਾ, ਤੇ ਜਦੋਂ ਡੋਰਾ ਆਂਦੀ ਰਹੇਗੀ ਬੱਚੇ ਖਰੀਦਦੇ ਰਹਿਣਗੇ, ਕਿਉਂਕਿ ਬੱਚਿਆਂ ਨੂੰ ਇਹੀ ਹੁੰਦਾ ਵੀ ਚਾਈਨੀਜ਼ ਡੋਰ ਹੀ ਲੈਣੀ ਹੈ ਜੀ, ਅਸੀਂ ਕੋਈ ਹੋਰ ਡੋਰਾ ਲੈਣੀ ਨਹੀਂ, ਕਿਉਂਕਿ ਉਹਨਾਂ ਨੂੰ ਇੰਨਾ ਕੁ ਉਹਦਾ ਚਸਕਾ ਹੀ ਪੈ ਚੁੱਕਾ, ਜਿਹਨੂੰ ਕਹਿੰਦੇ ਆ ਇੰਨਾ ਚਸਕਾ ਪੈ ਚੁੱਕਾ ਵੀ ਉਹ ਕਹਿੰਦੇ ਵੀ ਚਾਈਨੀਜ਼ ਡੋਰਾ ਲੈਣੀ, ਹੋਰ ਕੋਈ ਡੋਰਾ ਅਸੀਂ ਲੈਣੀ ਨਹੀਂ, ਜਿੱਥੋਂ ਮਰਜ਼ੀ ਮਿਲਦੀ, ਭਾਵੇਂ ਬਲੈਕ 'ਚ ਮਿਲਦੀ ਹੈ, ਸਾਨੂੰ ਲੈ ਕੇ ਦਿਓ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਇਹਦੇ ਤੇ ਠੱਲ ਪਾਓ, ਜਿੱਥੋਂ ਵੀ ਇਹ ਪ੍ਰੋਡਕਸ਼ਨ ਹੋ ਕੇ ਆਂਦੀ ਹੈ ਉਹਨਾਂ ਜਿਹੜੇ ਫੈਕਟਰੀਆਂ ਨੂੰ ਬੰਦ ਕਰਨਾ ਚਾਹੀਦਾ ਹੈ ਤਾਂ ਜੋ ਚਾਈਨਾ ਡੋਰ ਨੂੰ ਆਪਾਂ ਜੜ ਤੋਂ ਖਤਮ ਕਰ ਸਕੀਏ।
ਬਿਲਕੁਲ, ਵੇਚਣ ਵਾਲੇ ਤੇ ਖਰੀਦਣ ਵਾਲਿਆਂ ਤੇ ਕਾਰਵਾਈ ਕਰਨ ਦੀ ਬਜਾਏ ਨਾਲ ਦੀ ਨਾਲ ਫੈਕਟਰੀਆਂ ਤੇ ਵੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ, ਇਹ ਕਹਿਣਾ ਲੋਕਾਂ ਦਾ, ਕਿਉਂਕਿ ਚਾਈਨਾ ਡੋਰ ਕਾਰਨ ਲਗਾਤਾਰ ਹਾਦਸੇ ਜਿਹੜੇ ਆ ਵਾਪਰ ਰਹੇ ਆ, ਕੀਮਤੀ ਜਾਨਾਂ ਨੂੰ ਨੁਕਸਾਨ ਜਿਹੜਾ ਉਹ ਪਹੁੰਚ ਰਿਹਾ। ਤੇ ਅੱਜ ਫਿਰੋਜ਼ਪੁਰ ਵਿੱਚ ਬਸੰਤ ਮੇਲਾ, ਰਾਜ ਪੱਧਰੀ ਬਸੰਤ ਮੇਲਾ ਜਿਹੜਾ ਉਹ ਕਰਵਾਇਆ ਜਾ ਰਿਹਾ। ਦੂਰੋਂ ਦੂਰੋਂ ਲੋਕ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।